ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਅੱਜ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਆ। ਇੱਕ ਮਿੰਟ, ਠੰਡ ਜੀ ਹੋਈ ਪਈ ਬਹੁਤ ਜ਼ਿਆਦਾ ਆ ਤੇ ਅੱਜ ਥੋੜੇ ਜ਼ਿਆਦਾ ਸਰਿਆ ਹੀ ਨਹਾ ਲਈ ਸੀ ਮੈਂ। ਟਾਈਮ ਹੋ ਗਿਆ ਵੈਸੇ। ਨਹੀਂ ਬੇਟਾ, ਰੋਟੀ ਬਣਾਉਂਦੇ ਆ 8:20 ਦਾ ਤੇ ਆਪਾਂ ਹੁਣ ਬਣਾਈਏ ਰੋਟੀ ਕਿਉਂਕਿ ਇਹਨਾਂ ਨੇ ਜਾਣਾ, ਜਪਜੋਤ ਸਿੰਘ ਬਰਾੜ ਘਰੇ ਆ। ਤੇ ਜਪਜੋਤ ਸਿੰਘ ਬਰਾੜ ਤੁਹਾਨੂੰ ਪਤਾ ਬਿਮਾਰ ਆ, ਘਰੇ ਆ। ਪਹਿਲਾਂ ਬਣਾ ਲਈ ਰੋਟੀ ਤੇ ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੈਨੂੰ ਵੀ ਖਾਂਸੀ ਜੀ ਹੋਈ ਪਈ ਆ, ਪਤਾ ਨਹੀਂ ਕਾਹਦੇ ਨਾਲ ਹੋ ਜਾਂਦੀ ਹੈ ਨਾ, ਮਾੜੀ ਜੀ ਗੱਲ ਨਾਲ ਹੀ ਹੋ ਜਾਂਦੀ ਖਾਂਸੀ ਖੁੰਸੀ ਜੀ। ਤੇ ਲੋ ਜੀ, ਆਪਾਂ ਹੁਣ ਤਾਂ ਲਾ ਦਈਏ ਰੋਟੀ ਕਿਉਂਕਿ ਇਹਦੇ ਪਾਪਾ ਨੇ, ਜਪਜੋਤ ਦੇ ਪਾਪਾ ਨੇ ਤਾਂ ਜਾਣਾ ਹੈ। ਜਪਜੋਤ ਦੀ ਕੱਲ ਵੀ ਹੌਲੀਡੇ ਕੀਤੀ ਸੀ ਤੇ ਅੱਜ ਵੀ, ਐਂਡ ਉਸ ਤੋਂ ਬਾਅਦ ਹੁਣ ਤੁਹਾਨੂੰ ਪਤਾ ਦੋ ਛੁੱਟੀਆਂ ਆ ਜਾਣਗੀਆਂ ਇਹਨੂੰ। ਤੇ ਚਲੋ ਜਪਜੋਤ ਦਾ ਨਾ ਆਰਾਮ ਆ ਜਾਊਗਾ, ਫੀਵਰ ਵਗੈਰਾ ਚੜਦਾ ਇਹਨੂੰ। ਤੇ ਹੋਰ ਤੇ ਵਲੌਗ ਤੁਹਾਨੂੰ ਪਤਾ ਫਿਰ ਪੁਰਾਣੇ ਜਿਹੜੇ ਸ਼ੂਟ ਕੀਤੇ ਹੋਏ ਆ ਉਹੀ ਮੈਂ ਤੁਹਾਨੂੰ ਦੇ ਰਹੀ ਆ। ਤੇ ਫਿਰ ਹਨਾ ਬਸ ਉਹੀ ਐਡੀਟਿੰਗ ਕਰਕੇ ਇੱਕ ਦਿਨ ਛੱਡ ਕੇ ਆਪਾਂ ਵਲੌਗ ਦੇ ਰਹੇ ਆ। ਵਧੀਆ ਰਿਸਪੌਂਸ ਦਓ, ਤੁਹਾਨੂੰ ਫਿਰ ਡੇਲੀ ਵਲੌਗ ਦੇ ਦਿਆ ਕਰਾਂਗੇ ਆਪਾਂ। ਹਜੇ ਫਿਰ ਇੱਕ ਦਿਨ ਛੱਡ ਕੇ ਹੀ ਪਾ ਦਿੰਦੀ ਆ ਫਿਰ ਮੈਂ ਵਲੌਗ। ਬਾਕੀ ਫਿਰ ਤੁਹਾਨੂੰ ਪਤਾ ਜਪਜੋਤ ਨਾ ਘਰੇ ਹੁੰਦਾ ਆ ਤੇ ਘਰੇ ਹੋਣ ਕਰਕੇ ਵਲੌਗ ਐਡਿਟ ਨਹੀਂ ਹੁੰਦਾ, ਫਿਰ ਵਲੌਗ ਨਾ ਐਡਿਟ ਹੀ ਨਹੀਂ ਹੁੰਦਾ ਫਿਰ ਇਹਦੇ ਵਿੱਚ, ਕਿਉਂਕਿ ਥੋੜੀ ਮੋਟਾ ਬੋਲਣਾ ਵਗੈਰਾ ਪੈਂਦਾ ਹੈਗਾ ਵਲੌਗ ਦੇ ਵਿੱਚ, ਫਿਰ ਔਖਾ ਹੋ ਜਾਂਦਾ ਹੈਗਾ, ਬੋਲਿਆ ਨਹੀਂ ਜਾਂਦਾ। ਜਪਜੋਤ ਕਿਹੜਾ? ਆਹੋ। ਹੁਣ ਨਾ ਭੁੱਖ ਪਤਾ ਨਹੀਂ ਕਿਉਂ ਛੇਤੀ ਲੱਗ ਜਾਂਦੀ ਮੈਨੂੰ ਤਾਂ ਭੁੱਖ। ਪਹਿਲਾਂ ਸਗੋਂ ਮੈਂ ਲੇਟ ਖਾਂਦੀ ਸੀ ਰੋਟੀ, ਅਸੀਂ 10:30 ਵਜੇ ਖਾਣ ਲੱਗ ਗਏ ਸੀ, ਬਟ ਹੁਣ ਭੁੱਖ ਨਾ ਛੇਤੀ ਲੱਗ ਜਾਂਦੀ ਸੁਬਾਹ ਸੁਬਾਹ ਹੀ। ਪਤਾ ਨਹੀਂ ਕੀ ਗੱਲ ਆ, ਕਿਹੋ ਜਿਹਾ ਹੋਇਆ ਪਿਆ ਸਰੀਰ ਕਈ ਵਾਰ। ਤੇ ਬਸ ਜਪਜੋਤ ਨੂੰ ਅੱਜ ਨਹੀਂ ਨਵਾਉਣਾ ਫੀਵਰ ਕਰਕੇ, ਤੁਹਾਨੂੰ ਪਤਾ ਨਹੀਂ ਨਵਾਇਆ ਜਾਣਾ ਗਾ। ਤੇ ਹੁਣ ਬਸ ਆਪਾਂ ਰੋਟੀ ਦਾ ਕੰਮ ਨਿਬੇੜ ਲਈਏ। ਅੱਜ ਦੇਖਦੇ ਅੱਜ ਕੀ ਬਣਾਉਣਾ ਸਬਜ਼ੀ ਭਾਜੀ ਦਾ। ਦੇਖਦੇ ਅੱਜ ਵੈਸੇ ਕੋਈ ਸਬਜ਼ੀ ਨਹੀਂ ਪਈ ਹੈਗੀ, ਵੈਸੇ ਆਲੂ ਕੱਟੇ ਪਏ ਆ, ਮੇਰਾ ਇਰਾਦਾ ਦੇਖਦੇ ਆ ਕੀ ਬਣਾਉਂਦੇ ਆ। ਅਜੇ ਕੋਈ ਵੀ ਡਿਸਾਈਡ ਨਹੀਂ ਕੀਤਾ ਆਪਾਂ।
ਅੱਜ ਉਹ ਨਾ ਪਤਾ ਕੀ, ਸਵੇਰ ਜਦੋਂ ਸਕੂਲ ਜਾਣਾ ਹੁੰਦਾ ਉਦੋਂ ਤਾਂ ਨਹੀਂ ਵਲੌਗ ਸ਼ੂਟ ਹੁੰਦਾ, ਤੁਹਾਨੂੰ ਪਤਾ ਹੀ ਆ। ਉਦੋਂ ਸਵੇਰ ਸਵੇਰ ਇਦਾਂ ਦਾ ਤਿਆਰ ਕਰਨਾ ਹੈ ਉਧਰੋਂ ਹਨਾ, ਤੇ ਉਧਰੋਂ ਫਿਰ ਰੋਟੀ ਵਗੈਰਾ ਦਾ ਹੋ ਜਾਂਦਾ ਹੈਗਾ। ਬਾਕੀ ਬੱਚੇ ਦਾ ਸਾਰਾ ਬੈਗ ਵਗੈਰਾ ਚੈੱਕ ਕਰਨਾ, ਛੋਟੇ ਬੱਚੇ ਦਾ ਥੋੜਾ ਡਿਫਿਕਲਟ। ਕਿੱਥੇ ਵੱਡੇ ਬੱਚੇ ਨੇ ਆਪਣੇ ਆਪ ਉਹਨਾਂ ਨੂੰ ਡਰੈਸ ਵਗੈਰਾ ਪਾ ਲੈਣੀ, ਕੱਪੜੇ ਵਗੈਰਾ ਪਾ ਲੈਣੇ, ਆਪਦਾ ਬੈਗ ਵਗੈਰਾ ਚੈੱਕ ਕਰ ਲੈਣਾ, ਬਟ ਇੱਥੇ ਛੋਟੇ ਬੱਚੇ ਤੁਹਾਨੂੰ ਪਤਾ ਹੈਂਕੀ ਚੈੱਕ ਕਰ, ਉਹ ਚੈੱਕ ਕਰ, ਆਹ ਕਰ, ਸਾਰਾ ਕੁਝ ਆਪ ਮੈਨੇਜ ਕਰਨਾ ਪੈਂਦਾ ਹੈ ਨਾ। ਫਿਰ ਲਓ ਜੀ, ਸਭ ਤੋਂ ਪਹਿਲਾਂ ਮੈਂ ਦੋ ਰੋਟੀਆਂ ਨਾ ਡੌਗੀ ਦੀਆਂ ਪਕਾਉਣੀ ਹੁੰਦੀ ਆ। Then ਉਸ ਤੋਂ ਬਾਅਦ ਦੋ ਰੋਟੀਆਂ ਪਕਾ ਕੇ ਉਸ ਤੋਂ ਬਾਅਦ ਰੋਟੀ ਪਕਾ ਲੂੰਗੀ। ਐਵੇਂ ਲੱਗਦਾ ਜਵਾਕ ਜੇ ਘਰੇ ਨਹੀਂ ਟਿਕਦੇ, ਮੈਂ ਨਹੀਂ ਬਿਮਾਰ ਹੋਣ ਸਗੋਂ। ਉੱਥੇ ਵੀ ਉਦੋਂ ਲੱਗਦਾ ਰਹਿੰਦਾ, ਸਕੂਲ ਵਾਲੇ ਫਿਰ ਫੋਨ ਫੋਨ ਕਰਨਗੇ ਕਿ ਨਾ ਬੁਖਾਰ ਚੜ੍ਹ ਗਿਆ, ਉਦੋਂ ਆਪਾਂ ਸੋਚ ਲੈਂਦੇ ਚਲ ਘਰੇ ਰੱਖ ਲੈਂਦੇ, ਘਰੇ ਉਦੋਂ ਨਹੀਂ ਟਿਕਦੇ ਜਵਾਕ। ਘਰੇ ਮੈਂ ਨਹੀਂ ਜਮਾਂ ਨਹੀਂ ਟਿਕਦੇ ਜਵਾਕ ਜੀ। ਹੁਣ ਇਹ ਸਾਰਾ ਦਿਨ ਐਂ ਤੁਰਿਆ ਫਿਰਦਾ ਰਹਿੰਦਾ, ਰੈਸਟ ਵੀ ਨਹੀਂ ਕਰਦਾ। ਕੱਲ ਵੀ ਛੁੱਟੀ ਮਰਾਈ, ਕੱਲ ਤਾਂ ਔਰਲ ਵਰਕ ਹੀ ਸੀ ਇਹਦਾ, ਅੱਜ ਰਿਟਨ ਕਰਾਉਂਗੇ। ਹੁਣ ਤਾਂ ਬਸ ਬੱਚਿਆਂ ਦੇ ਐਗਜ਼ਾਮ ਸ਼ੁਰੂ ਹੋ ਜਾਣੇ ਆ ਸਾਰਿਆਂ ਦੇ, ਘਰੋਂ ਘਰ ਹੁਣ ਪੇਪਰਾਂ ਦੀ ਤਿਆਰੀ ਚੱਲੂਗੀ।
ਨਹਾਉਣ ਦਾ ਕੰਮ ਨਾ ਜਿਹੜਾ ਸਵੇਰੇ ਸਵੇਰੇ ਨਿਬੜ ਜੇ ਤਾਂ ਠੀਕ ਰਹਿੰਦਾ, ਨਹੀਂ ਸਾਰਾ ਦਿਨ ਇਦਾਂ ਲੱਗਦਾ ਰਹਿੰਦਾ, ਲਮਕਦਾ ਜਿਹਾ ਰਹਿੰਦਾ। ਮੈਨੂੰ ਤਾਂ ਇਦਾਂ ਲੱਗਦਾ। ਤੁਸੀਂ ਮੰਨੋਗੇ ਨਹੀਂ, ਅਸੀਂ ਅਜੇ ਤੱਕ ਸਾਗ ਨਹੀਂ ਬਣਾਇਆ। ਲੋਕਾਂ ਨੇ 15 ਵਜੇ ਖਾ ਲਿਆ ਹੋਣਾ, ਅਸੀਂ ਹਜੇ ਬਣਾਇਆ ਹੀ ਨਹੀਂਗਾ। ਜਦੋਂ ਨੂੰ ਬਣਾਉਣ ਦਾ ਸੋਚਦੇ ਹਾਂ, ਉਦੋਂ ਨੂੰ ਕੋਈ ਨਾ ਕੋਈ ਕੰਮ ਹੋ ਜਾਂਦਾ। ਜਿਵੇਂ ਹੁਣ ਮੈਂ ਸੋਚਿਆ ਸੀ ਅੱਜ ਕੱਲ੍ਹ ਚ ਬਣਾਉਣ ਨੂੰ, ਤੇ ਹੁਣ ਜਪਜੋਤ ਘਰੇ ਆ, ਫਿਰ ਮਗਰ ਲੱਗਦਾ ਖੇਤੋਂ ਲੈ ਲੂ ਕੇ ਆਉਣਾ ਹਨਾ ਸਾਗ। ਇਸ ਕਰਕੇ ਫੇਰ ਹੁਣ 4 ਦਿਨ ਫੇਰ ਡਿਲੇ ਹੋ ਗਿਆ। ਬਾਕੀ ਹੁਣ ਦੇਖੋ ਕਦੋਂ ਬਣਦਾ, ਬਣੂਗਾ ਕਿ ਨਹੀਂ, ਕਿਤੇ ਸੁੱਕਾ ਹੀ ਸਾਰਾ ਐਤਕੀ ਸਿਆਲ ਲੰਘ ਜੇ, ਕਿਉਂਕਿ ਬਣਾਉਣਾ ਮੈਂ ਹੁੰਦਾ। ਮੇਰਾ ਹੁਣ ਟਾਈਮ ਲੱਗੂਗਾ ਤੇ ਬਣਾਉਂਗੀ, ਨਹੀਂ ਦੇਖੋ ਕੀ ਬਣਦਾ। ਮੈਂ ਹੋ ਸਕਦਾ ਸਾਰਾ ਐਤਕੀ ਬਿਨਾਂ ਸਿਆਗ ਤੋਂ ਹੀ ਲੰਘ ਜੇ ਕੰਮ ਸਾਡਾ। ਕੁਛ ਵੈਸੇ ਵੀ ਅਸੀਂ ਖਾਣਾ ਤਾਂ ਘੱਟ ਹੀ ਸੀਗਾ ਸਾਗ ਐਤਕੀ। ਤੇ ਚਲੋ ਜੀ, ਮਿਲਦੇ, ਰੋਟੀ ਪਾਣੀ ਖਾ ਲਈਏ, ਉਸ ਤੋਂ ਬਾਅਦ ਜਿਹੜਾ ਕੰਮ ਕਰਾਂਗੇ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਪਾਂ ਇੱਥੇ ਚੁੱਲ੍ਹੇ ਤੇ ਧਰਦੇ ਦਾਲ, ਤੇ ਅੱਗ ਪਤਾ ਨਹੀਂ ਬਲੀ ਕਿ ਨਹੀਂ, ਵੈਸੇ ਤਾਂ ਮੈਂ ਬਾਲ ਕੇ ਹੀ ਧਰੀ ਹੈ ਤੌੜੀ। ਚੱਲ ਪਈ। ਲਓ ਜੀ, ਆਪਾਂ ਧਰਦੇ ਦਾਲ ਤੌੜੀ ਦੇ ਵਿੱਚ। ਦਾਲ ਬਹੁਤ ਸਵਾਦ ਬਣਦੀ, ਇੱਕ ਦਿਨ ਪਹਿਲਾਂ ਬਣਾਈ ਸੀ, ਉਦਣ ਬਣਾਈ ਸੀ ਮਾਂਹ ਛੋਲਿਆਂ ਦੀ, ਬਹੁਤ ਟੇਸਟੀ ਬਣੀ ਸੀ।
ਲੋ ਜੀ, ਦਾਲ ਨੂੰ ਆਪਾਂ ਲਾਤਾ ਤੜਕਾ ਤੇ ਆਪਾਂ ਉੱਪਰੋਂ ਦਿੱਤੀ ਢੱਕ ਤੇ ਹੁਣੇ ਬਣੀ ਜਾਊਗੀ ਸਿਮ ਤੇ ਵਧੀਆ। ਬਣਾਉਣੀ ਤਾਂ ਮੂੰਗੀ ਮਸਰੀ ਹੈ, ਪਰ ਫਿਰ ਵੀ ਟੇਸਟੀ ਬਣੂਗੀ। ਚੁੱਲ੍ਹੇ ਦੀ ਚੁੱਲ੍ਹੇ ਦੀ ਹੁੰਦੀ ਹੈ, ਗੈਸ ਦੀ ਗੈਸ ਦੀ ਹੁੰਦੀ ਹੈ ਨਾ। ਤੇ ਲਓ ਜੀ, ਬਸ ਤੜਕਾ ਲਾ ਕੇ ਧਰਤੀ ਹੈ, ਬਾਅਦ ਚ ਤੜਕਾ ਲਾਉਣ ਦੀ ਵੀ ਲੋੜ ਨਹੀਂ ਹੁਣ ਆਪਾਂ ਨੂੰ। ਉਹ ਰਿੱਝੀ ਜਾਊਗੀ, ਬਸ ਛੇਤੀ ਬਣ ਜਾਊਗੀ। ਉਦਣ ਮਾਂਹ ਛੋਲਿਆਂ ਦੀ ਦਾਲ ਇੰਨੀ ਸਵਾਦ ਬਣੀ ਸੀ ਨਾ, ਸੱਚੀ ਬਹੁਤ ਜ਼ਿਆਦਾ ਸਵਾਦ ਬਣੀ ਸੀ ਉਦਣ। ਤਾਂ ਕਰਕੇ ਮੈਂ ਕਹਿੰਦਾ ਦਾਲ ਤਾਂ ਚੁੱਲ੍ਹੇ ਦੀ ਸਵਾਦ ਲੱਗਦੀ ਹੈ, ਉਹ ਵੀ ਤੌੜੀ ਦੀ ਹੋਵੇ ਜਾਂ ਹਾਰੇ ਜਾਂ ਚੁੱਲ੍ਹੇ ਦੀ ਨਾ। ਚਲੋ ਜੀ, ਬਸ ਆਪਣੀ ਹੁਣ ਦਾਲ ਰਿੱਝੀ ਜਾਊਗੀ ਤੇ ਆਪਾਂ ਟੈਨਸ਼ਨ ਫਰੀ ਆ ਹੁਣ। ਲਓ ਜੀ, ਹੁਣ ਧਰਤੀ ਦਾਲ ਆਪਾਂ ਉੱਪਰ ਨਾ, ਇਹ 'ਚ ਮੈਂ ਪਾਣੀ ਗਰਮ ਧਰਦੀ ਹੁੰਦੀ ਹਾਂ, ਲੋੜ ਪੈਣ ਤੇ ਫਿਰ ਵਰਤਿਆ ਜਾਂਦਾ।